ਜਿਹੜੇ ਵੀ ਖਾਲਸਾ ਪੰਥ ਲਈ, ਪੰਜਾਬ ਦੀ ਆਜ਼ਾਦੀ ਲਈ ਸੰਘਰਸ਼ੀਲ ਸਿੱਖ ਨੇ, ਜਿਹੜੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਮਿਲੇ ਨੇ ਜਾਂ ਉਹਨਾਂ ਨਾਲ ਫੋਨ ਤੇ ਗੱਲਾਂ ਕੀਤੀਆਂ ਨੇ, ਉਹ ਭਾਈ ਹਰਦੀਪ ਸਿੰਘ ਨਿੱਜਰ ਬਾਰੇ ਜਿਵੇਂ ਦੱਸਦੇ ਨੇ ਕਿ ਜਿੰਨੀ ਉਹਨਾਂ ਦੀ ਨਿਮਰਤਾ ਸੀ ਪੰਥ ਦੀ ਸੇਵਾ ਕਰਨ ਦੀ, ਜਿਹੜੇ ਗੁਰੂ ਘਰ ਦੇ ਵਿੱਚ ਉਹ ਸੇਵਾ ਵੀ ਕਰਦੇ ਸੀ, ਉੱਥੇ ਉਹ ਆਪਣੇ ਹੱਥੀਂ ਜਿਹੜੀ ਸੇਵਾ ਕਰਨ ਨੂੰ ਤਰਜੀਹ ਦਿੰਦੇ ਸੀ। ਔਰ ਪੰਥ ਦੇ ਵਿੱਚੋਂ ਜਿਹਨੇ ਵੀ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਨੇ ਸਿਰ ਮੱਥੇ ਪ੍ਰਵਾਨ ਕੀਤੀ, ਖੁਸ਼ੀ-ਖੁਸ਼ੀ ਉਸ ਸੰਸਥਾ ਨੂੰ, ਉਸ ਧਿਰ ਨੂੰ ਹਮੇਸ਼ਾ ਹੀ ਸਾਥ ਦੇਣ ਦੀ ਕੋਸ਼ਿਸ਼ ਕੀਤੀ। ਉਹ ਕਿਸੇ ਦੇ ਵੀ ਨਾ ਹੋ ਕੇ ਸਾਰਿਆਂ ਦੇ ਸੀ। ਐਸੀ ਉਹਨਾਂ ਦੀ ਸ਼ਖਸੀਅਤ ਸੀ ਕਿ ਉਹ ਕਿਸੇ ਦੇ ਨਾ ਹੋ ਕੇ ਸਾਰਿਆਂ ਦੇ ਸੀ। ਸੋ ਉਹਨਾਂ ਨੇ ਸਾਰੇ ਹੀ ਪੰਥ ਦੀਆਂ ਜਿਹੜੀਆਂ ਧਿਰਾਂ ਆ, ਉਹਨਾਂ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਸੇਵਾ ਕੀਤੀ। ਔਰ ਜਦੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਦੋਂ ਉਹਨਾਂ ਦੀ ਸ਼ਹਾਦਤ ਹੋਈ, ਮੈਨੂੰ ਲੱਗਦਾ ਕੋਈ ਐਸਾ ਸਿੱਖ ਹਿਰਦਾ ਨਹੀਂ ਹੋਊ ਜਿਹੜਾ ਝੰਜੋੜਿਆ ਨਾ ਗਿਆ ਹੋਵੇ, ਜਿਹਦੀਆਂ ਅੱਖਾਂ ਨਮ ਨਾ ਹੋਈਆਂ ਹੋਣ। ਸੋ ਉਹ ਕੌਮ ਦੇ, ਪੰਥ ਦੇ ਸ਼ਹੀਦ ਹੈ। ਅੱਜ ਪਹਿਲੀ ਉਹਨਾਂ ਦੀ ਅਸੀਂ ਸ਼ਹੀਦੀ ਸਮਾਗਮ ਮਨਾ ਰਹੇ ਹਾਂ। ਪਿਛਲੇ ਸਾਲ ਜਦੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਦਲ ਖਾਲਸਾ ਨੇ ਬਹੁਤ ਵੱਡਾ ਇੱਕ ਪ੍ਰੋਟੈਸਟ ਪ੍ਰੋਗਰਾਮ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਰੱਖਿਆ ਸੀ ਅੱਜ ਦੇ ਦਿਨ, ਔਰ ਉਹਦੇ ਵਿੱਚ ਕਰੀਬ ਕਰੀਬ ਸੌ ਸਿੰਘਾਂ ਦੀ ਗ੍ਰਿਫਤਾਰੀ ਵੀ ਹੋਈ ਸੀ। ਅਸੀਂ ਉਸ ਦਿਨ ਹੀ ਦੁਨੀਆ ਨੂੰ ਇਹ ਕਿਹਾ ਸੀ ਕਿ ਇਹਦੇ ਪਿੱਛੇ ਭਾਰਤੀ ਏਜੰਸੀਆਂ ਨੇ, ਭਾਰਤ ਹੈ। ਹਾਲਾਂਕਿ ਕੈਨੇਡਾ ਨੇ ਕੁਝ ਸਮੇਂ ਬਾਅਦ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਪਾਰਲੀਮੈਂਟ 'ਚ ਖਲੋ ਕੇ ਇਹ ਗੱਲ ਕਹੀ, ਪਰ ਦਲ ਖਾਲਸਾ ਨੇ ਉਸੇ ਦਿਨ ਤੋਂ ਹੀ ਭਾਰਤ ਨੂੰ ਤੇ ਭਾਰਤੀ ਏਜੰਸੀਆਂ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ ਸੀ। ਸੋ ਜਿਵੇਂ ਜਿਵੇਂ ਉਹ ਇਨਵੈਸਟੀਗੇਸ਼ਨ ਅੱਗੇ ਚੱਲੀ, ਦੁਨੀਆ ਦੇ ਅੰਦਰ ਕੈਨੇਡਾ ਨੇ ਭਾਰਤ ਨੂੰ ਵੀ ਕਟਹਿਰੇ 'ਚ ਖੜਾ ਕਰ ਦਿੱਤਾ। ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਭਾਰਤ ਜਿਹੜਾ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਦਾ ਸੀ, ਉਹ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਾ ਕੇ ਵੀ ਜਿਹੜੇ ਸਿੱਖ ਆਜ਼ਾਦੀ ਦੇ ਅਲੰਬਰਦਾਰ ਨੇ, ਝੰਡਾ ਬਰਦਾਰ ਨੇ, ਉਹਨਾਂ ਨੂੰ ਵੀ ਜਾ ਕੇ ਵਿਦੇਸ਼ਾਂ ਦੀ ਧਰਤੀ ਤੇ ਕਤਲ ਕਰ ਰਿਹਾ। ਸੋ ਸਿੱਖਾਂ ਨੂੰ ਇਸ ਦੇ ਉੱਤੇ ਆਪਣੀ ਇੱਕ ਵਿਉਂਤਬੰਦੀ ਵੀ ਬਣਾਉਣੀ ਚਾਹੀਦੀ ਹੈ ਔਰ ਇਹਨਾਂ ਚੀਜ਼ਾਂ ਤੋਂ ਸਿੱਖ ਕੇ ਭਵਿੱਖ ਦੀ ਰਣਨੀਤੀ ਵੀ ਤੈਅ ਕਰਨੀ ਚਾਹੀਦੀ ਹੈ।